ਪੰਜਾਬੀਓ, ਕੁਲਵਿੰਦਰ ਕੌਰ ਨੂੰ ਅਫਸੋਸ ਨਾ ਹੋਵੇ ਕਿ ਉਸਨੇ ਕੰਗਨਾ ਰਣੌਤ ਨੂੰ ਥੱਪੜ ਮਾਰ ਕੇ ਗਲਤੀ ਕਰ ਲਈ। ਹਾਲਾਂਕਿ ਕੁਲਵਿੰਦਰ ਕੌਰ ਦੀ ਗਲਤੀ ਨਹੀਂ, ਪਰ ਉਸ ਦੀ ਲੋਕ ਮਦਦ ਵੀ ਬਹੁਤ ਕਰ ਰਹੇ ਆ, ਪੈਸਿਆਂ ਨਾਲ ਵੀ ਕਰ ਰਹੇ ਆ, ਵੈਸੇ ਵੀ ਸਪੋਰਟ ਦਿਖਾ ਰਹੇ ਆ। ਪਰ ਮੈਨੂੰ ਲੱਗਦਾ ਵੀ ਆਪਾਂ ਚਾਰ ਪੰਜ ਦਿਨ ਹੀ ਕੁੜੀ ਦੀ ਵਾਹ ਵਾਹ ਕਰਾਂਗੇ, ਉਸ ਤੋਂ ਬਾਅਦ ਭੁੱਲ ਜਾਵਾਂਗੇ। ਮੈਂ ਤੁਹਾਨੂੰ ਚੇਤਾਵਨੀ ਦਿੰਨਾ ਵੀ ਆਉਣ ਵਾਲੇ ਸਮੇਂ 'ਚ ਕੁੜੀ ਦਾ ਸਾਥ ਦਿਓ, ਕਿਉਂਕਿ ਉਸਨੇ ਸੀ I S F the job ਹੋ ਸਕਦਾ ਵੀ ਉਸ ਨੂੰ ਛੱਡਣੀ ਪਵੇ। ਪੰਜਾਹ ਸੱਠ ਹਜ਼ਾਰ ਰੁਪਈਆ ਉਹ ਤਨਖਾਹ ਲੈ ਰਹੀ ਲੈ ਰਹੀ ਸੀ। ਜੇਕਰ ਉਸ ਦੇ ਵਿੱਚ ਕੋਈ ਕਾਬਲੀਅਤ ਸੀ ਤਾਂ ਹੀ ਉਹਨੂੰ ਏਅਰਪੋਰਟ ਤੇ ਡਿਊਟੀ ਮਿਲੀ ਸੀ। ਹਾਲਾਂਕਿ ਉਸ ਕੁੜੀ ਦੀ ਗਲਤੀ ਨਹੀਂ, ਕਿਉਂਕਿ ਉਸਨੇ ਕੰਗਨਾ ਰਣੌਤ ਤੋਂ ਫੋਨ ਮੰਗਿਆ ਸੀਗਾ ਚੈਕਿੰਗ ਵਾਸਤੇ। ਹਾਲਾਂਕਿ ਉਹ ਸਾਂਸਦ ਸੀਗੀ, ਚਲੋ ਐਮਪੀ ਇਲੈਕਸ਼ਨ ਜਿੱਤੀ ਸੀ, ਪਰ ਰੂਲ ਐਂਡ ਰੈਗੂਲੇਸ਼ਨ ਹਰ ਇੱਕ ਵਾਸਤੇ ਇੱਕੋ ਜਿਹੇ ਨੇ ਏਅਰਪੋਰਟ ਦੇ ਉੱਪਰ, ਕਿਉਂਕਿ ਕਿਤੇ ਨਾ ਕਿਤੇ ਏਅਰਪੋਰਟ ਦੀ ਸੁਰੱਖਿਆ, ਦੇਸ਼ ਦੀ ਸੁਰੱਖਿਆ ਵਾਸਤੇ ਹਰ ਇੱਕ ਦੀ ਚੈਕਿੰਗ ਕਰਨੀ ਜ਼ਰੂਰੀ ਆ। ਜਦੋਂ ਕੁੜੀ ਨੇ ਕੰਗਨਾ ਤੋਂ ਮੋਬਾਈਲ ਮੰਗਿਆ ਵੀ ਤੁਸੀਂ ਆਪਣਾ ਮੋਬਾਈਲ ਵੀ ਦਿਓ, ਤੇ ਕੰਗਨਾ ਰਣੌਤ ਨੇ ਮੋਬਾਈਲ ਦੇਣ ਤੋਂ ਇਨਕਾਰ ਕਰਤਾ, ਟਰੇ ਦੇ ਵਿੱਚ ਰੱਖਣ ਤੋਂ ਇਨਕਾਰ ਕਰਤਾ, ਕਿਉਂਕਿ ਮੋਬਾਈਲ ਨੂੰ ਸਕੈਨ ਕਰਨਾ ਸੀ ਉਹਨਾਂ ਨੇ। ਤੇ ਉਸ ਤੋਂ ਬਾਅਦ ਦੋਵਾਂ 'ਚ ਬਹਿਸਬਾਜ਼ੀ ਹੋਈ, ਤੇ ਬਹਿਸਬਾਜ਼ੀ ਦੇ ਚੱਕਰ 'ਚ ਕੰਗਨਾ ਰਣੌਤ ਦੇ ਰੂਲ ਨਾ ਫੋਲੋ ਕਰਨ ਦੇ ਚੱਕਰ 'ਚ ਉਹਨੂੰ ਥੱਪੜ ਖਾਣਾ ਪਿਆ। ਠੀਕ ਹੈ ਕਿ ਨਹੀਂ? ਇੱਕ ਤਾਂ ਕੁੜੀ ਦੇ ਮਨ 'ਚ ਪਹਿਲਾਂ ਹੀ ਗੁੱਸਾ ਸੀ, ਕਿਉਂਕਿ ਉਸ ਦੀ ਮਾਂ ਨੂੰ ਉਹਨੇ ਕਿਹਾ ਸੀ ਵੀ ਸੌ ਸੌ ਰੁਪਏ ਦੇ ਵਿੱਚ ਇਹ ਧਰਨੇ ਦੇ ਵਿੱਚ ਆ ਜਾਂਦੀਆਂ ਨੇ, ਤੇ ਦੂਜਾ ਉਹ ਰੂਲ ਨਹੀਂ ਫੋਲੋ ਕਰ ਰਹੀ ਸੀ, ਇਸ ਕਰਕੇ ਕੰਗਨਾ ਰਣੌਤ ਨੇ ਥੱਪੜ ਖਾਧਾ। ਤਾਂ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁੜੀ ਦੀ ਜੌਬ ਵੀ ਖੋ ਖੋਈ ਜਾ ਸਕਦੀ ਆ, ਕੁੜੀ ਨੂੰ ਜੇਲ੍ਹ ਵੀ ਹੋ ਸਕਦੀ ਆ। ਜੇਕਰ ਤੁਸੀਂ ਆਖੋ ਵੀ ਪੰਜਾਹ ਪੰਜਾਹ ਲੱਖ ਲੱਖ ਰੁਪਈਆ ਦਾਨ ਕਰਕੇ ਅਸੀਂ ਆਪਦਾ ਖਹਿੜਾ ਛਡਾ ਲਈਏ, ਤਾਂ ਬਿਲਕੁਲ ਨਹੀਂ, ਕਿਉਂਕਿ ਕੁੜੀ ਦਾ ਘਰ-ਬਾਰ ਚੰਗਾ ਚੱਲਦਾ, ਉਸਦੀ ਜੌਬ ਸੀ, ਸਾਰੀ ਉਮਰ ਉਸਦਾ ਤੁਹਾਨੂੰ ਸਾਥ ਦੇਣਾ ਪੈਣਾ। ਕਿਤੇ ਚਾਰ ਪੰਜ ਦਿਨ ਵਾਹ ਵਾਹ ਕਰਕੇ ਤੇ ਕੁੜੀ ਦਾ ਕੁੰਡਾ ਨਾ ਕਰਾ ਦਿਓ। ਕਿਉਂ ਜੀ? ਉਸ ਦਾ ਸਾਥ ਐਂਡ ਤੱਕ ਦਿਓ। ਹਾਲਾਂਕਿ ਉਸ ਦੀ ਕੋਈ ਗਲਤੀ ਨਹੀਂ, ਕਿਉਂਕਿ ਉਸਨੇ ਕੰਗਨਾ ਦਾ ਫੋਨ ਮੰਗਿਆ ਸੀਗਾ ਸਿਕਿਉਰਿਟੀ ਚੈਕਿੰਗ ਵਾਸਤੇ। ਜਿਹੜੀਆਂ ਗੱਲਾਂ ਥੱਪੜ ਮਾਰਨ ਤੋਂ ਬਾਅਦ ਕਹੀਆਂ, ਉਸਨੇ ਕਹੀਆਂ ਕਿਉਂਕਿ ਉਸਦੇ ਮਨ ਦੇ ਵਿੱਚ ਗੁੱਸਾ ਸੀ ਕਿਤੇ ਨਾ ਕਿਤੇ, ਹਨਾ। ਹਾਲਾਂਕਿ ਥੱਪੜ ਨੂੰ ਉਸਦੇ ਰੂਲ ਨਾ ਫੋਲੋ ਕਰਕੇ ਪਿਆ, ਤੇ ਇਹ ਬਿਲਕੁਲ ਸਹੀ ਗੱਲ ਆ, ਕਿਉਂਕਿ ਸਿਕਿਉਰਿਟੀ ਵਾਸਤੇ ਭਲਾਂ ਦੀ ਕੋਈ ਐਮਪੀ ਆ, ਭਲਾਂ ਦੀ ਕੋਈ ਪ੍ਰਧਾਨ ਮੰਤਰੀ ਆ, ਸਿਕਿਉਰਿਟੀ ਰੂਲ ਰੈਗੂਲੇਸ਼ਨ ਹਰ ਇੱਕ ਵਾਸਤੇ ਇੱਕੋ ਜਿਹੇ ਨੇ। ਇੱਥੇ ਜਦੋਂ ਵੀਆਈਪੀ ਕਲਚਰ ਆ ਜਾਂਦਾ ਨਾ, ਉਦੋਂ ਬੜਾ ਦੁੱਖ ਹੁੰਦਾ। ਤਾਂ ਮੇਰਾ ਵੀਰ, ਪੰਜਾਬੀਆਂ ਨੂੰ ਕੀ ਸਾਰੇ ਦੇਸ਼ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਕੁੜੀ ਦਾ ਸਾਥ ਦਿੱਤਾ ਜਾਵੇ, ਕਿਉਂਕਿ ਕੰਗਣਾ ਕਹਿੰਦੀ ਸੀ ਵੀ ਪੰਜਾਬ ਇੱਕ ਅੱਤਵਾਦੀ ਏ, ਅੱਤਵਾਦੀ ਹੈ, ਤੇ ਪੰਜਾਬ 'ਚ ਅਸੀਂ ਜਾ ਕੇ ਸੇਫ ਫੀਲ ਨਹੀਂ ਕਰਦੇ। ਤੇ ਸਾਨੂੰ ਜਦੋਂ ਅਸੀਂ ਧਰਨੇ ਲਾਏ ਸੀ, ਉਦੋਂ ਵੀ ਬੜਾ ਮਾੜਾ ਬੋਲਿਆ ਗਿਆ। ਸਾਡੇ ਸਿੰਗਰ ਜਿਹੜੇ ਸਪੋਰਟ ਕਰਦੇ ਸੀ ਸਾਨੂੰ, ਉਹਨਾਂ ਨੂੰ ਵੀ ਬੜਾ ਮਾੜਾ ਬੋਲਿਆ ਗਿਆ ਵੀ ਹਰ ਵਕਤ ਇਹ ਗੰਦ ਹੀ ਬੋਲਦੀ ਰਹੀ ਆ, ਪੰਜਾਬ ਵਾਸਤੇ ਇਹਨੇ ਨਾ ਤਾਂ ਚੰਗਾ ਸੋਚਿਆ ਤੇ ਨਾ ਹੀ ਇਹਨੇ ਚੰਗਾ ਕਰਨਾ।
ਇਸ ਕਰਕੇ ਜੋ ਹੋਇਆ ਠੀਕ ਹੋਇਆ, ਪਰ ਇਸ ਵਕਤ ਕੁੜੀ ਦੇ ਨਾਲ ਪੈਸੇ ਦੀ ਸਪੋਰਟ ਨਾਲ ਤੇ ਨਾਲ ਉਸਦੇ ਖੜ੍ਹਨ ਦੀ ਜ਼ਰੂਰਤ ਆ ਆਪਾਂ ਨੂੰ, ਕਿਉਂਕਿ ਪਰਿਵਾਰ ਉਸ ਦੀ ਤਨਖਾਹ 'ਤੇ ਚੱਲਦਾ ਸੀ। ਇਸ ਕਰਕੇ ਪੰਜਾਬੀਓ ਜਿੰਨੇ ਵੀ ਵੀਰ ਨੇ, ਘੱਟ ਤੋਂ ਘੱਟ ਵੀ ਚਲੋ ਹੋ ਸਕਦਾ ਵੀ ਕੱਲ੍ਹ ਨੂੰ ਉਹਨੂੰ ਜੇਲ੍ਹ ਹੋ ਜੇ, ਹੋ ਸਕਦਾ ਵੀ ਕੋਈ ਵੱਡੇ ਐਲੀਗੇਸ਼ਨ ਲਾ ਦਿੱਤੇ ਜਾਣ, ਹੈ ਨਾ, ਕਿਉਂਕਿ ਬੀਜੇਪੀ ਦੀ ਸਰਕਾਰ ਆ, ਹੋ ਸਕਦਾ ਬਣ ਜੇ ਜੇਕਰ ਨਤੀਸ਼ ਕੁਮਾਰ ਉਹਨਾਂ 'ਤੇ ਮਿਹਰਬਾਨ ਹੋ ਗਿਆ। ਪਰ ਪੰਗਾ ਲੈ ਲਿਆ ਕੁੜੀ ਨੇ ਬਹੁਤ ਵੱਡਾ, ਮੈਂ ਕਹਿੰਦਾ ਵੀ ਬੜਾ ਤਗੜਾ ਜਿਗਰਾ ਸੀਗਾ ਜਿਹਨੇ ਥੱਪੜ ਘਘਾਤਾ। ਜੇਕਰ ਉਹ ਆਮ ਕੰਗਨਾ ਰਣੌਤ ਹੁੰਦੀ ਇੱਕ ਐਕਟਰ ਤਾਂ ਕੋਈ ਚੱਕਰ ਨਹੀਂ ਸੀ, ਪਰ ਅੱਜ ਉਹ ਇੱਕ ਐਮ ਪੀ ਆ, ਮੰਡੀ ਤੋਂ ਜਿੱਤੀ ਹੋਈ ਸੰਸਦ ਆ। ਇਸ ਕਰਕੇ ਕਿਤੇ ਨਾ ਕਿਤੇ ਕੁੜੀ ਤੇ ਵੱਡਾ ਐਕਸ਼ਨ ਲਿਆ ਜਾ ਸਕਦਾ ਤੇ ਕੁਲਵਿੰਦਰ ਕੌਰ ਨੂੰ ਸਪੋਰਟ ਦੀ ਲੋੜ ਆ, ਨਾਲ ਪੈਸਿਆਂ ਦੀ ਸਪੋਰਟ ਦੀ ਵੀ ਲੋੜ ਆ ਤੇ ਨਾਲ ਖੜਨ ਦੀ ਲੋ- ਵੀ ਲੋੜ ਆ ਪੰਜਾਬੀਆਂ ਨੂੰ। ਬਾਕੀ ਦੋਸਤੋ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ।